ਅੱਜ ਸਿਟ ਦੀ ਦੁਵਾੜਾ ਮੀਟਿੰਗ ਕੀਤੀ ਗਈ ਜਿਸ ਤਾ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕਿ ਅਸੀਂ ਸੀਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਰਾਟਰੀ ਜਿਹੜੀ ਇੱਕ ਭਾਗ ਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ ਅੱਜ ਚਿਹੜੀ ਮੀਟਿੰਗ ਰੱਖੀ ਗਈ ਸੀ ਸੈਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਔਰ ਕੁਝ 6 ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ ਤੇ ਹੋਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਪ੍ਰੋਸੈਸ ਹੈਗੀ ਆ ਉਹ سٹਾਰਟ ਹੋ ਗਈ ਆ ਪ੍ਰੋਪਰ ਡਾਕੂਮੈਂਟਰੀ ਐਵਿਡੈਂਸ ਵੀ ਆ ਗਿਆ ਔਰ ਜਿਹੜੇ ਬੰਦੇ ਆ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ ਜੀ ਪਿਛਲੀ ਵੇਲੇ ਜਿਸ ਸਮੇਂ ਮੈਂ ਤੁਹਾਡਾ ਸਾਧਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਦੂਰ ਸ਼ਾਇਦ ਕਹਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਲ ਤੇ ਲੈ ਕੇ ਉਹਨੂੰ ਪ੍ਰੋਪਰਲੀ ਏਵੈਲੂਏਟ ਕਰ ਪਾਈਏ ਸਾਡੇ ਉਸ ਨੰਬਰ ਤੇ 75083 00342 ਤੇ ਕੋਈ 25 30 ਕਾਲਾਂ ਆਈਆਂ ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾਂ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਵਿੱਚ ਕੋਈ ਅਜਿਹਾ ਐਵੀਡੈਂਸ ਹੈ ਨਹੀਂਗਾ ਉਹਨਾਂ ਨੂੰ ਅਸੀਂ ਅਪਦਾ ਸਫਾ ਵਿੱਚ ਹਲਤੇ ਨਹੀਂ ਲੈਦੇ ਪਰਿਵਾਰ ਬੋਲੇ ਕਿ ਈ ਰਿਕਸ਼ਾ ਲੈਣ ਲਿਆ ਗਿਆ ਸੀ ਮੌਕੇ ਦਾ ਗਵਾਹ ਸਰ ਕੀ ਉਸਦੇ ਨਾਲ ਸਿੱਟ ਨੇ ਕੋਈ ਸੰਪਰਕ ਕੀਤਾ ਜਦੋਂ ਕਹਿ ਰਿਹਾ ਸੀ ਕਿ ਮੈਂ ਉਸਦੇ ਮੌਕੇ ਤੇ ਮੌਜੂਦ ਸੀ ਮੁਰਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਜੀ ਉਸ ਵਿਅਕਤੀ ਦਾ ਹੋਈਆ ਗੋਡੀ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵਿਡੈਂਸ ਫਿਰ ਜਿਹੜੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਅਦਰ ਅਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿਨ੍ਹਾਂ ਦੇ ਇਦਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸਾਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬਲਾਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਐਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਆਇਆ ਉਹ ਐਵੀਡੈਂਸ ਕੋਈ ਕਾਬਲੇ ਉਹ ਹੈਗਾ ਉਹ ਤੋਂ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕੀਤਾ ਜਾਏਗਾ ਆਇਆ ਉਹ ਐਵੀਡੈਂਸ ਕੋਈ ਕਾਬਲੇ ਉਹ ਹੈਗਾ ਉਹ ਤੋਂ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕੀਤਾ ਜਾਏਗਾ ਨਹੀਂ ਉਹ ਤਾਂ ਆਪਾਂ ਹੌਲੀ-ਹੌਲੀ ਆਪਾਂ ਨੇ ਜਿਸਤਾ ਇੱਕ ਕਸੀ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ ਜਿੱਥੇ ਗਾਇਬ ਨੇ ਉਹ ਆਪਾਂ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਾਇਬ ਹੈ ਹਾਂਜੀ ਪਰਵਾਰ ਪਰਵਾਰ ਦੇ ਕੋਈ ਤੁਹਾਡੇ ਨਾਲ ਸਹਿਯੋਗ ਕੀਤਾ ਸੀ ਯੂਨੀਵਰਸਿਟੀ ਤੋਂ ਨਹੀਂ ਹਜੇ ਸائیں 8:30 ਨਾਲ ਕੋਈ ਸਹਿਯੋਗ ਨਹੀਂ ਸਹਿਯੋਗ ਤੋਂ ਭਾਵ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦੱਜ ਹੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰਦੇ ਆਂ ਸਰ ਟਾਬਾ ਮਾਲਕ ਦੇ ਬਿਆਨ ਲਗਾ ਤੇ ਦੱਸਦੇ ਜਾ ਰਹੇ ਸੀ ਕਿ ਉਹਨਾਂ ਦੇ ਪਰਚੂਦ ਗ੍ਰਾਫਟ ਕੀਤੀ ਹੈ ਵੀ ਦੋ ਵਾਰੇ ਲਗਭਗ ਤਰ੍ਹਾਂ ਦੇ ਬਿਆਨ ਦੇ ਕੁਲਵਾਇਆ ਕਿ ਉਹਦੇ ਬਿਆਨਾਂ ਦੇ ਪਰ ਰਿਪੋਰਟ ਕੀਤੀ ਹੈ ਟਾਬਾ ਮਾਲਕ ਕੋਲ ਪੁਲਿਸ ਨਹੀਂ ਹਜੇ ਟਾਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਸਰ ਪ੍ਰਾਇਮਰੀ ਚੱਕਿਆ ਹੋਣਾ ਕਿੰਨਿਆਂ ਦੇ ਮਤਲਬ ਬਿਆਨ ਹੋ ਚੁੱਕੇ ਨੇ 6 ਬੰਦਿਆਂ ਦੇ ਹੁਣ ਤਾਂ ਕਲਮ ਬੰਦ ਉਹ ਐਫ ਆਰ ਅਰੇ ਨੇ ਜਾਂ ਜਿਹੜੇ ਮੌਕੇ ਤੇ ਮੱਧੂ ਦਾ ਬਲਾਗ ਉਹ ਸਮਝਾਉਂ ਕਹਿੰਦੇ ਐਸ ਐਚਓ ਇਹ ਉਹ ਵੀ ਸ਼ਾਮਿਲ ਨੇ 6 ਦੇ ਵਿੱਚ ਹਾਂ ਉਹ ਉਹੀ ਜਿਹੜੇ ਜਿਨ੍ਹਾਂ ਦੇ ਏਡੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਹਾਂਜੀ ਥਾਣਾ ਸਿਵਲ ਲਾਈਨ ਦੀ ਕੋਡਿਸਟ ਜਿਹੜੀ ਪੁਨਾ ਜਾ ਕੇ ਬਿਲੇਗੀ ਪੁੱਛੇਗੀ ਉਸ ਦਾਜ ਕਰੇਗੀ ਕਿ ਕਿਹਦਾ ਇਨਸੀਡੈਂਟ ਹੋਇਆ ਉਹਨਾਂ ਦੇ ਪਿਆਰ ਦੇ ਦੇਖੋ ਜੀਡੀ ਉਹਨਾਂ ਤੇ ਉਹਦੀ ਉਹ ਐਫਆਈਆ ਤਜ ਉਹ ਪ੍ਰੀਮਨੇ ਦੀ ਡਾਕੂਮੈਂਟ ਹੋ ਗਿਆ ਜੀ ਸਾਨੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਨੇ ਸਾਡੇ ਥੈਂਕ ਯੂ ਸਰ ਵੀ ਅਰੈਸਟ ਕਰ ਕੀ ਵੀ ਐਸਾਈਟ ਕੁਝ ਕਰਨ ਜਾਂਦੇ ਹੈਂ ਜੀ ਨਹੀਂ ਦੇਖੋ ਇਹ ਮੈਂ ਥੋੜਨੇ ਸਾਰਿਆਂ ਨੂੰ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਦਾ ਹੀ ਕੀ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋएगी ਵੀ ਇਹਦੇ ਚਾ ਐਵੀਡੈਂਸ ਲੈਕੇਗਾ ਇਹਦੇ ਚ ਆਪਾਂ ਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਵਾਂਗੇ ਹਾਂਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਦਾ ਕੰਮ ਸ਼ੁਰੂ ਹੋ ਗਿਆ ਹੈਗਾ ਉਹਨੇ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਹੁਣ ਇਹਦੇ ਵਿੱਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਜੀ ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਕਰਾ ਦੇਖੋ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਸਾਡੇ ਪੰਦੀਓ ਉਪਰਾਲਾ ਇਹੀ ਹੋਏਗਾ कि जिन्नी ਚਲਦੀ ਇਹਨੂੰ ਕਨਕਲੂਡ ਕੀਤਾ ਜੀ ਨਹੀਂ ਜੀ ਚੈਨਲ ਤੇ ਵਸ ਸਟੇਟਮੈਂਟ ਦਿੱਤਾ ਤੁਹਾਨੂੰ ਪਹੁੰਚਾ ਕੀਤਾ ਜਾ ਰਿਹਾ ਹੈ थैंक यू